ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ ਬਾਵਨ ਅੱਖਰੀ ਮਹਲਾ ਪੰਜਵਾਂ। ਸ਼ਲੋਕ। ਬਿਨਉ ਸੁਣੋ ਤੁਮ ਪਾਰਬ੍ਰਹਮ ਦੀਨ ਦਿਆਲ ਗੋਪਾਲ। ਸੁਖ ਸੰਪੈ ਬਹੁ ਭੋਗ ਰਸ ਨਾਨਕ ਸਾਦਰ ਵਾਲ। ਗੁਰੂ ਨਾਨਕ ਸਾਹਿਬ ਅਰਜ਼ੋਈ ਕਰਦੇ ਹਨ, ਹੇ ਪਾਰਬ੍ਰਹਮ, ਹੇ ਗਰੀਬਾਂ ਉੱਤੇ ਦਇਆ ਕਰਨ ਵਾਲੇ, ਹੇ ਪਾਲਣਹਾਰ, ਤੂੰ ਮੇਰੀ ਬੇਨਤੀ ਸੁਣ। ਸਾਧੂਆਂ ਦੀ ਚਰਨ ਧੂੜ ਮੇਰੇ ਵਾਸਤੇ ਸੁੱਖ ਸੰਪਤੀ ਤੇ ਅਨੇਕਾਂ ਰਸਾਂ ਦੇ ਭੋਗ ਬਰਾਬਰ ਹਨ। ਪੌੜੀ। ਬੱਬਾ ਬ੍ਰਹਮ ਜਾਣਤ ਤੇ ਬ੍ਰਹਮਾ, ਵੈਸ਼ਨੋ ਤੇ ਗੁਰਮੁਖ ਸੁਚ ਧਰਮਾ। ਬੀਰਾ ਆਪਨ ਬੁਰਾ ਮਿਟਾਵੈ, ਤਾਹੂ ਬੁਰਾ ਨਿਕਟ ਨਹੀਂ ਆਵੈ। ਬਾਧਿਓ ਆਪਣ ਹਉ ਹਉ ਬੰਧਾ, ਦੋਸ਼ ਦੇਤ ਆਗੈ ਕੋ ਅੰਧਾ। ਬਾਤ ਚੀਤ ਸਭ ਰਹੀ ਸਿਆਣਪ, ਜਿਸੇ ਜਨਾਵੋ ਸੋ ਜਾਣੈ ਨਾਨਕ। ਬੱਬਾ। ਅਸਲ ਬ੍ਰਾਹਮਣ ਉਹੀ ਹੈ ਜੋ ਬ੍ਰਹਮ ਨੂੰ ਜਾਣਦਾ ਹੈ। ਵੈਸ਼ਨੋ ਉਹ ਹੈ ਜੋ ਗੁਰਮੁਖ ਬਣ ਕੇ ਪਵਿੱਤਰਤਾ ਤੇ ਫਰਜ਼ ਨੂੰ ਅਪਣਾਉਂਦਾ ਹੈ। ਸੂਰਬੀਰ ਉਹ ਹੈ ਜੋ ਆਪਣੀ ਬੁਰਾਈ ਨੂੰ ਦੂਰ ਕਰਦਾ ਹੈ ਅਤੇ ਕੋਈ ਵੀ ਬੁਰਾਈ ਉਸ ਦੇ ਨੇੜੇ ਨਹੀਂ ਢੁੱਕਦੀ। ਮਨੁੱਖ ਅਹੰਕਾਰ ਵਿੱਚ ਆਪਣੇ ਆਪ ਨੂੰ ਬੰਧਨਾਂ ਵਿੱਚ ਬੰਨ੍ਹ ਲੈਂਦਾ ਹੈ, ਪਰ ਉਹ ਮੂਰਖ ਕਿਸੇ ਹੋਰ ਦਾ ਕਸੂਰ ਕੱਢਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਨਿਰੀਆਂ ਗੱਲਾਂ ਤੇ ਸਿਆਣਪਾਂ ਕਿਸੇ ਕੰਮ ਨਹੀਂ ਆਉਂਦੀਆਂ। ਜਿਸ ਨੂੰ ਪਰਮੇਸ਼ਰ ਸੂਝ ਸਮਝ ਬਖਸ਼ਦਾ ਹੈ, ਉਹੀ ਉਸ ਨੂੰ ਸਮਝਦਾ ਹੈ। ਸ਼ਲੋਕ। ਭੈ ਭੰਜਨ ਅਘ ਦੂਖ ਨਾਸ ਮਨਿ ਅਰਾਧ ਹਰੇ। ਸੰਤ ਸੰਗ ਜੇ ਰਿੱਧ ਬਸਿਓ, ਨਾਨਕ ਤੇ ਨਾ ਭਰਮੇ। ਮਨ ਵਿੱਚ ਉਸ ਪਰਮੇਸ਼ਰ ਦੀ ਬੰਦਗੀ ਕਰੋ ਜੋ ਸਾਰੇ ਡਰ ਦੂਰ ਕਰਨ ਵਾਲਾ ਹੈ, ਦੁੱਖਾਂ ਪਾਪਾਂ ਦਾ ਨਾਸ਼ ਕਰਨ ਵਾਲਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਸਤ ਸੰਗਤ ਵਿੱਚ ਜਿਸ ਦੇ ਹਿਰਦੇ ਵਿੱਚ ਪ੍ਰਭੂ ਵਸ ਜਾਂਦਾ ਹੈ, ਉਹ ਭਟਕਣਾ ਵਿੱਚ ਨਹੀਂ ਪੈਂਦਾ। ਪੌੜੀ। ਪੱਬਾ ਭਰਮ ਮਿਟਾਓ ਆਪਣਾ, ਏਹਾ ਸੰਸਾਰ ਸਗਲ ਹੈ ਸੁਪਨਾ। ਭਰਮੇ ਸੁਰ ਨਰ ਦੇਵੀ ਦੇਵਾ, ਪਰਮੇ ਸਿੱਧ ਸਾਧਕ ਬ੍ਰਹਮੇਵਾ, ਭਰਮ ਭਰਮ ਮਾਨੁਖ ਟਹਿਕਾਏ। ਦੁੱਤਰ ਮਹਾ ਬਿਖਮ ਏ ਮਾਏ, ਗੁਰਮੁਖ ਭ੍ਰਮ ਭੈ ਮੋਹ ਮਿਟਾਇਆ, ਨਾਨਕ ਤੇ ਪਰਮ ਸੁਖ ਪਾਇਆ। ਭੱਬਾ। ਆਪਣਾ ਭੁਲੇਖਾ ਦੂਰ ਕਰੋ। ਇਹ ਸਾਰਾ ਸੰਸਾਰ ਸਿਰਫ ਸੁਪਨੇ ਬਰਾਬਰ ਹੈ। ਮਨੁੱਖ ਦੇਵੀ ਦੇਵਤਾ, ਸਿੱਧ ਸਾਧਕ ਅਤੇ ਬ੍ਰਹਮਾ ਵਰਗੇ ਭੁਲੇਖੇ ਵਿੱਚ ਪਏ ਹੋਏ ਹਨ। ਭੁਲੇਖੇ ਵਿੱਚ ਪੈ ਕੇ ਮਨੁੱਖ ਵੀ ਧੋਖਾ ਖਾ ਰਹੇ ਹਨ। ਇਹ ਮਾਇਆ ਇੱਕ ਵੱਡਾ ਤੇ ਔਖਾ ਸਮੁੰਦਰ ਹੈ, ਜਿਸ ਵਿੱਚੋਂ ਤਰਨਾ ਬਹੁਤ ਮੁਸ਼ਕਲ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਨੇ ਗੁਰੂ ਦੀ ਸ਼ਰਨ ਪੈ ਕੇ ਭੁਲੇਖੇ, ਡਰ ਅਤੇ ਮੋਹ ਨੂੰ ਮਿਟਾਇਆ ਹੈ, ਉਸ ਨੇ ਹੀ ਪਰਮ ਸੁਖ ਹਾਸਲ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।